ਬਠਿੰਡਾ ਦੇ ਵਿੱਚ ਸੜਕ ਤੇ ਭੱਜ ਰਹੀ ਬੱਸ ਦੇ ਵਿੱਚ ਉਸ ਵੇਲੇ ਚੀਕ ਚਿਹਾੜਾ ਪੈ ਗਿਆ ਜਦੋਂ ਅੱਗੇ ਜਾ ਕੇ ਬੱਸ ਦੀ ਭਿਆਨਕ ਟੱਕਰ ਹੋ ਗਈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਸੀਤ ਲਹਿਰ ਜਾਰੀ ਹੈ, ਧੁੰਦ ਕਾਰਨ ਹਾਦਸਿਆਂ ਦੀਆਂ ਘਟਨਾਵਾਂ ਵੱਧ ਗਈਆਂ ਨੇ। ਇਸੇ ਦੌਰਾਨ ਬਠਿੰਡਾ ਦੇ ਪਿੰਡ ਯੋਧਪੁਰ ਰੋਮਾਣਾ ਨੇੜੇ ਬੱਸ ਅਤੇ ਟਰੱਕ ਵਿਚਾਲੇ ਜ਼ਬਰਦਸਤ ਟੱਕਰ ਹੋ ਗਈ, ਜਿਸ ਵਿੱਚ ਦਰਜਨ ਦੇ ਕਰੀਬ ਲੋਕ ਜ਼ਖਮੀ ਹੋ ਗਏ ਨੇ। ਸਾਰਿਆਂ ਜ਼ਖਮੀਆਂ ਨੂੰ ਬਠਿੰਡਾ ਦੇ ਏਮਜ਼ ਅਤੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਧੁੰਦ ਕਾਰਨ ਵਾਪਰਿਆ। ਵਿਜ਼ੀਬਿਲਟੀ ਘੱਟ ਹੋਣ ਕਾਰਨ ਦੋਵੇਂ ਡਰਾਈਵਰ ਦੇਖ ਨਹੀਂ ਸਕੇ।
ਮੇਰਾ ਨਾਮ ਸੁਖਦੇਵ ਸਿੰਘ ਹੈ।
ਕਿਹੜਾ ਪਿੰਡ?
ਮੈਂ ਡਿਊਟੀ ਤੇ ਆ ਰਿਹਾ ਸੀ ਬਠਿੰਡੇ ਨੂੰ ਦੀਪ ਵਾਸਤੇ ਉੱਥੇ।
ਕਿਹੜੇ ਪਿੰਡ ਤੋਂ?
ਦੁੰਨੇ ਵਾਲੇ ਤੋਂ।
ਫਿਰ ਕੀ ਹੋਇਆ?
ਫਿਰ ਕੀ, ਬੱਸ ਆਊਟਸਾਈਡ ਸੀਗੀ ਕਿਉਂਕਿ ਦੂਜਾ ਪਾਸਾ ਬੰਦ ਸੀਗਾ।
ਅੱਛਾ।
ਧੁੰਦ ਕਰਕੇ ਉਹ ਜਦੋਂ ਅੱਗੋਂ ਆ ਰਹੇ, ਉਹ ਸਹੀ ਰਸਤੇ ਆ ਰਹੇ ਸੀਗੇ ਤੇ ਉਹ ਮੂਹਰੇ ਟੈਂਕਰ ਆ ਰਿਹਾ ਸੀਗਾ, ਵਿੱਚ ਵੱਜਿਆ ਬੱਸ ਦੇ ਇੱਕਦਮ।
ਕਿੰਨੇ ਕਿੰਨੇ ਜ਼ਖਮੀ ਹੋਏ ਲਗਭਗ? ਕਿੰਨੇ ਕੁ ਸਵਾਰੀ ਸੀ?
ਕਾਫੀ ਹੋ ਗਈ ਜੀ ਮਤਲਬ।
ਸਵਾਰੀ ਕਿੰਨੀ ਕੁ ਸੀ ਬੱਸ ਦੇ ਵਿੱਚ?
ਸਵਾਰੀ ਭਰੀ ਹੋਈ ਸੀ ਬੱਸ ਪੂਰੀ।
50 ਕੁ ਸੀਗੇ ਜਾਂ ਖੜ੍ਹੇ ਵੀ ਸੀਗੇ?
ਖੜੀਆਂ ਵੀ ਵਿੱਚ ਸਵਾਰੀਆਂ 10-12।
ਉੱਥੇ ਹੀ ਮੌਕੇ ਦੇ ਉੱਤੇ ਮਦਦ ਵਾਸਤੇ ਸਹਾਰਾ ਐਨਜੀਓ ਵਾਲੇ ਵੀ ਪਹੁੰਚੇ ਨੇ। ਆਓ ਜਾਣਦੇ ਹਾਂ।
ਸਰ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਏਜੰਸੀ ਦਾ ਵਰਕਰ ਆ। ਥੋੜ੍ਹੀ ਦੇਰ ਪਹਿਲਾਂ ਸਾਨੂੰ ਇਤਲਾਹ ਆਈ ਸੀ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਗੁਰਸਰ ਸੈਨਲ ਤੇ ਗਹਿਰੀ ਬੁੱਟਰ ਦੇ ਵਿਚਕਾਰ ਇੱਕ ਐਕਸੀਡੈਂਟ ਹੋਇਆ ਪਿਆ। ਜਦ ਮੌਕੇ ਤੇ ਆ ਕੇ ਦੇਖਿਆ, ਜੋ ਕਿ ਬੱਸ ਤੇ ਟਰੱਕ ਦਾ ਐਕਸੀਡੈਂਟ ਹੋਇਆ ਪਿਆ ਸੀਗਾ। ਧੁੰਦ ਕਾਫੀ ਆਉਣ ਦੇ ਕਾਰਨ ਇਹ ਐਕਸੀਡੈਂਟ ਹੋਇਆਗਾ ਤੇ ਇੱਕ ਰੋਡ ਚੱਲ ਰਹੀ ਸੀ, ਵਨ ਸਾਈਡਡ ਚੱਲ ਰਹੀ ਸੀ ਤੇ ਸਵਾਰੀਆਂ 15 20 ਤੋਂ 25 ਜਾਣੇ ਜ਼ਖਮੀ ਹੋਇਆ, ਕੰਡਕਟਰ ਵੀ ਜ਼ਖਮੀ ਹੋਇਆ। ਅੱਧਿਆਂ ਨੂੰ ਏਮਜ਼ ਹਸਪਤਾਲ, ਅੱਧਿਆਂ ਨੂੰ ਸਿਵਲ ਹਸਪਤਾਲ ਬਠਿੰਡਾ ਦਾਖਲ ਕਰਵਾ ਦਿੱਤਾ ਗਿਆ ਹੈ।
ਕਿਹੜੀ ਬੱਸ ਸੀ ਇਹ ਸਰਕਾਰੀ?
ਨਿਊ ਦੀਪ ਸੀ ਸਰ, ਉਹ ਤੋਂ ਰਾਮੇ ਤੋਂ ਬਠਿੰਡੇ ਆ ਰਹੀ ਸੀਗੀ। ਇਹ ਕਾਫੀ ਅੱਜ ਧੁੰਦ ਸੀ, ਉਹਦੇ ਕਾਰਨ ਇਹ ਸੜਕੀ ਹਾਦਸਾ ਵਾਪਰਿਆ ਸਰ।
ਜ਼ਿਕਰਯੋਗ ਹੈ ਕਿ ਸੰਘਣੀ ਧੁੰਦ ਕਾਰਨ ਬਠਿੰਡਾ ਰਾਮਾ ਮੰਡੀ ਰੋਡ ਤੇ ਸਵਾਰੀਆਂ ਨਾਲ ਭਰੇ ਇੱਕ ਨਿੱਜੀ ਕੰਪਨੀ ਦੀ ਬੱਸ ਅਤੇ ਟਰੱਕ ਵਿਚਾਲੇ ਜ਼ਬਰਦਸਤ ਟੱਕਰ ਹੋ ਗਈ। ਇਸ ਹਾਦਸੇ ਦੇ ਵਿੱਚ ਬੱਸ ਦੇ ਵਿੱਚ 20 ਤੋਂ ਵੱਧ ਲੋਕ ਸਵਾਰ ਸੀ ਤੇ ਇਸ ਦੇ ਵਿੱਚ 15 ਦੇ ਕਰੀਬ ਲੋਕ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਮਾਮੂਲੀ ਸੱਟਾਂ ਲੱਗੀਆਂ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।